ਇਸ ਵਕਤ ਦੀ ਵੱਡੀ ਖਬਰ ਨੇ ਪੂਰੇ ਦੇਸ਼ 'ਚ ਭੜਥੂ ਪਾ ਦਿੱਤਾ ਹੈ ਤੇ ਸਰਕਾਰ ਨੂੰ ਵੱਡੀ ਭਾਜੜ ਪੈ ਗਈ ਹੈ, ਕਿਉਂਕਿ ਰਾਜਧਾਨੀ ਦਿੱਲੀ ਦੇ ਵਿੱਚ ਇੱਕ ਵੱਡੇ ਬੰਬ ਧਮਾਕੇ ਦੀ ਖਬਰ ਆ ਰਹੀ ਹੈ, ਜਿਹਦੇ ਵਿੱਚ ਤਕਰੀਬਨ 8 ਤੋਂ 9 ਲੋਕਾਂ ਦੀ ਮੌਤ ਹੋ ਗਈ ਹੈ ਤੇ 24 ਦੇ ਕਰੀਬ ਵਿਅਕਤੀ ਜ਼ਖਮੀ ਦੱਸੇ ਜਾ ਰਹੇ ਨੇ। ਇਹ ਬੰਬ ਧਮਾਕਾ ਦਿੱਲੀ ਦੇ ਜਿਹੜਾ ਲਾਲ ਕਿਲਾ ਮੈਟਰੋ ਸਟੇਸ਼ਨ ਹੈ, ਉਹਦੇ ਬਿਲਕੁਲ ਨਜ਼ਦੀਕ ਹੋਇਆ ਦੱਸਿਆ ਜਾ ਰਿਹਾ ਹੈ ਔਰ ਉੱਥੇ ਹੀ ਨਾਲ ਜਿਹੜਾ ਸੀਸਗੰਜ ਸਾਹਿਬ ਗੁਰਦੁਆਰਾ ਸਾਹਿਬ ਹੈ, ਉਹ ਵੀ ਬਿਲਕੁਲ ਨਜ਼ਦੀਕ ਦੱਸਿਆ ਜਾ ਰਿਹਾ ਹੈ। ਔਰ ਲਾਜਪਤ ਰਾਏ ਮਾਰਕੀਟ ਦੇ ਵਿੱਚ ਇਹ ਬੰਬ ਧਮਾਕਾ ਹੋਇਆ ਔਰ ਇਹਦੇ ਨਾਲ ਕਈ ਸਾਰੀਆਂ ਦੁਕਾਨਾਂ ਦੇ ਸ਼ੀਸ਼ੇ ਟੁੱਟੇ ਨੇ ਔਰ ਕਈ ਸਾਰੀਆਂ ਗੱਡੀਆਂ ਨੂੰ ਅੱਗ ਵੀ ਲੱਗ ਗਈ ਹੈ। ਔਰ ਇਹ ਬੰਬ ਧਮਾਕਾ ਹੋਇਆ ਕਿਵੇਂ, ਕੀਤਾ ਕਿਹਨੇ, ਕੀਤਾ ਕਿਉਂ ਹੈ ਔਰ ਇਹਦੇ ਉੱਪਰ ਕਾਰਵਾਈ ਕੀ ਹੋ ਰਹੀ ਹੈ, ਇਹ ਪੂਰੀ ਜਾਣਕਾਰੀ ਮੈਂ ਤੁਹਾਨੂੰ ਦਿੰਨਾ। ਤੁਸੀਂ ਵੀ ਆਪਣਾ ਕਮੈਂਟ, ਆਪਣਾ ਵਿਚਾਰ ਜ਼ਰੂਰ ਲਿਖਿਓ ਤੇ ਜੇਕਰ ਅਜੇ ਤੱਕ ਆਪਣੇ ਚੈਨਲ ਨੂੰ ਫੋਲੋ, ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਜ਼ਰੂਰ ਕਰ ਲੈਣਾ। ਇਹ ਬੰਬ ਧਮਾਕਾ ਜਦੋਂ ਦਿੱਲੀ ਦੇ ਮੈਟਰੋ ਸਟੇਸ਼ਨ ਤੇ ਹੋਇਆ ਤਾਂ ਉਸ ਤੋਂ ਬਾਅਦ ਹਫੜਾ ਦਫੜੀ ਮਚ ਗਈ ਔਰ ਇਹ ਬੰਬ ਧਮਾਕਾ ਉੱਥੇ ਇੱਕ ਕਾਰ ਦੇ ਵਿੱਚ ਹੋਇਆ ਦੱਸਿਆ ਜਾ ਰਿਹਾ ਹੈ। ਇੱਕ ਕਾਰ ਦੇ ਵਿੱਚ ਇਹ ਬੰਬ ਧਮਾਕਾ ਹੋਇਆ ਤੇ ਕਿੰਨੀਆਂ ਸਾਰੀਆਂ ਹੋਰ ਨੇੜਲੀਆਂ ਕਾਰਾਂ ਨੂੰ ਵੀ ਅੱਗ ਲੱਗ ਗਈ ਹੈ। ਔਰ ਇਹ ਬੰਬ ਧਮਾਕਾ ਜਿਹੜਾ ਇਹ ਕਿਸ ਨੇ ਕੀਤਾ ਹੈ, ਕਿਉਂ ਕੀਤਾ ਹੈ, ਇਹਦੇ ਬਾਰੇ ਜਾਂਚ ਕਰਨ ਦੇ ਲਈ ਉੱਥੇ ਐਨਆਈਏ ਤੇ ਫੋਰੈਂਸਿਕ ਡਿਪਾਰਟਮੈਂਟ ਦੀਆਂ ਟੀਮਾਂ ਪਹੁੰਚ ਗਈਆਂ ਨੇ। ਭਾਰੀ ਪੁਲਿਸ ਫੋਰਸ ਲਾ ਦਿੱਤੀ ਗਈ ਹੈ। ਦਿੱਲੀ ਦੇ ਵਿੱਚ ਹਾਈ ਅਲਰਟ ਜਾਰੀ ਕਰ ਦਿੱਤਾ ਗਿਆ, ਦਿੱਲੀ ਨੂੰ ਸੀਲ ਕਰ ਦਿੱਤਾ ਗਿਆ। ਔਰ ਇੱਥੇ ਦੱਸਣਯੋਗ ਇਹ ਵੀ ਹੈ ਕਿ ਅੱਜ ਹੀ ਹਰਿਆਣਾ ਦੇ ਫਰੀਦਾਬਾਦ ਦੇ ਵਿੱਚ ਪੁਲਿਸ ਨੇ ਦਾਅਵਾ ਕੀਤਾ ਕਿ ਚਾਰ ਡਾਕਟਰ ਜਿਹੜੇ ਨੇ ਉਹ ਗ੍ਰਿਫਤਾਰ ਕੀਤੇ ਗਏ ਨੇ ਔਰ 360 ਕਿਲੋ ਆਰਡੀਐਕਸ ਧਮਾਕਾ ਖੇਜ਼ ਸਮੱਗਰੀ ਵੀ ਉਹਨਾਂ ਕੋਲੋਂ ਬਰਾਮਦ ਕਰਨ ਦਾ ਪੁਲਿਸ ਨੇ ਦਾਅਵਾ ਕੀਤਾ। ਔਰ ਇਹ ਜਿਹੜਾ ਆਪਰੇਸ਼ਨ ਸੀਗਾ, ਇਹ ਹਰਿਆਣਾ ਪੁਲਿਸ ਤੇ ਜੰਮੂ ਕਸ਼ਮੀਰ ਪੁਲਿਸ ਦਾ ਸਾਂਝਾ ਐਕਸ਼ਨ ਦੱਸਿਆ ਜਾ ਰਿਹਾ। ਔਰ ਇਹਦੇ ਵਿੱਚ ਜਿਹੜੇ ਡਾਕਟਰ ਫੜੇ ਗਏ ਨੇ, ਉਹ ਜੰਮੂ ਕਸ਼ਮੀਰ ਦੇ ਅਨੰਤਨਾਗ ਦੇ ਰਹਿਣ ਵਾਲੇ ਦੱਸੇ ਜਾ ਰਹੇ ਨੇ। ਔਰ ਪੁਲਿਸ ਦਾ ਦਾਅਵਾ ਹੈ ਕਿ ਉਹ ਜੈਸ਼ ਏ ਮੁਹੰਮਦ ਜਿਹੜੀ ਇੱਕ ਸੰਸਥਾ ਜਥੇਬੰਦੀ ਹੈ, ਉਹਦੇ ਨਾਲ ਜੁੜੇ ਹੋਏ ਸੀਗੇ। ਔਰ ਅੱਜ ਦਿੱਲੀ ਦੇ ਵਿੱਚ ਹੋਏ ਇਸ ਬੰਬ ਧਮਾਕੇ ਨੇ ਦੁਬਾਰਾ ਫਿਰ ਜਿਹੜਾ ਲਾਅ ਐਂਡ ਆਰਡਰ ਹੈ, ਉਹਦੇ ਉੱਪਰ ਵੱਡੇ ਸਵਾਲ ਖੜੇ ਕੀਤੇ ਨੇ। ਵਿਰੋਧੀ ਪਾਰਟੀਆਂ ਨੇ ਸਪਸ਼ਟ ਰੂਪ 'ਚ ਇਹ ਕਹਿਣਾ ਸ਼ੁਰੂ ਕੀਤਾ ਹੈ ਕਿ ਭਾਜਪਾ ਦੀ ਕੇਂਦਰ ਦੇ ਵਿੱਚ ਵੀ ਸਰਕਾਰ ਹੈ ਤੇ ਹੁਣ ਦਿੱਲੀ ਦੇ ਵਿੱਚ ਵੀ ਭਾਜਪਾ ਦੀ ਮੁੱਖ ਮੰਤਰੀ ਹੈ, ਪ੍ਰਧਾਨ ਮੰਤਰੀ ਵੀ ਦਿੱਲੀ 'ਚ ਭਾਜਪਾ ਦਾ ਤੇ ਮੁੱਖ ਮੰਤਰੀ ਵੀ ਦਿੱਲੀ 'ਚ ਭਾਜਪਾ ਦਾ, ਇਹਦੇ ਬਾਵਜੂਦ ਵੀ ਦਿੱਲੀ ਦੇ ਸਭ ਤੋਂ ਅਹਿਮ ਜਿਹੜਾ ਮੈਟਰੋ ਸਟੇਸ਼ਨ, ਲਾਲ ਕਿਲ੍ਹਾ ਮੈਟਰੋ ਸਟੇਸ਼ਨ ਹੈ, ਉੱਥੇ ਅਗਰ ਇਸ ਤਰ੍ਹਾਂ ਬੰਬ ਧਮਾਕੇ ਹੋ ਰਹੇ ਨੇ ਔਰ ਜਿਹੜੀ ਸੀਆਈਡੀ ਹੈ ਜਾਂ ਖੁਫੀਆ ਏਜੰਸੀਆਂ ਨੇ ਜਾਂ ਪੁਲਿਸ ਹੈ, ਉਹਨੂੰ ਪਤਾ ਤੱਕ ਨਹੀਂ ਲੱਗਿਆ, ਤਾਂ ਆਪਣੇ ਆਪ ਦੇ ਵਿੱਚ ਇਹ ਬਹੁਤ ਗੰਭੀਰ ਤੇ ਵੱਡਾ ਸਵਾਲ ਹੈ। ਹੁਣ ਇਹਦੇ ਉੱਪਰ ਤੁਸੀਂ ਕੀ ਕਹੋਗੇ? ਤੁਸੀਂ ਆਪਣਾ ਕੀਮਤੀ ਵਿਚਾਰ ਕਮੈਂਟ ਜ਼ਰੂਰ ਲਿਖਿਓ। ਮੈਂ ਤੁਹਾਨੂੰ ਦੂਸਰੀ ਖਬਰ ਦੱਸਦਾ। ਪੰਜਾਬ ਦੇ ਵਿੱਚ ਅੱਜ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚ ਬਹੁਤ ਵੱਡਾ ਪ੍ਰਦਰਸ਼ਨ ਹੋਇਆ। ਪੰਜਾਬ ਦੇ ਵਿੱਚੋਂ ਦਹ ਹਜ਼ਾਰਾਂ ਲੋਕ ਅੱਜ ਉੱਥੇ ਗਏ। ਪੁਲਿਸ ਨੇ ਬੈਰੀਕੇਡਿੰਗ ਕੀਤੀ ਹੋਈ ਸੀ, ਪਰ ਸਾਰੀਆਂ ਰੋਕਾਂ ਨੂੰ ਤੋੜਦਿਆਂ ਹੋਇਆਂ ਲੋਕ ਉੱਥੇ ਪਹੁੰਚੇ ਨੇ ਤੇ ਲੋਕਾਂ ਨੇ ਵੱਡਾ ਪ੍ਰਦਰਸ਼ਨ ਕੀਤਾ ਹੈ। ਪੁਲਿਸ ਦੇ ਨਾਲ ਸਿੱਧੀਆਂ ਝੜਪਾਂ ਵੀ ਲੋਕਾਂ ਦੀਆਂ ਕੁਝ ਹੱਦ ਦੇ ਤੱਕ ਵੇਖਣ ਨੂੰ ਮਿਲੀਆਂ ਨੇ ਔਰ ਪੁਲਿਸ ਦੇ ਬੈਰੀਕੇਡ ਦਿੱਲੀ ਅੰਦੋਲਨ ਵਾਂਗ ਲੋਕਾਂ ਨੇ ਬੜੀ ਹਿੰਮਤ ਦੇ ਨਾਲ ਹਟਾਏ ਔਰ ਉੱਥੇ ਪੰਜਾਬ ਯੂਨੀਵਰਸਿਟੀ ਦੇ ਵਿੱਚ ਫਿਰ ਬਹੁਤ ਸਾਰੀਆਂ ਕਿਸਾਨ ਜਥੇਬੰਦੀਆਂ ਵੀ ਵਿਦਿਆਰਥੀਆਂ ਦੀ ਹਮਾਇਤ 'ਚ ਗਈਆਂ ਔਰ ਵਿਦਿਆਰਥੀ ਜਥੇਬੰਦੀਆਂ, ਇਸ ਤੋਂ ਇਲਾਵਾ ਭਾਜਪਾ ਨੂੰ ਛੱਡ ਕੇ ਸਾਰੀਆਂ ਸਿਆਸੀ ਪਾਰਟੀਆਂ ਉੱਥੇ ਗਈਆਂ, ਜਿਨ੍ਹਾਂ ਦੇ ਵਿੱਚ ਕਾਂਗਰਸ ਦੇ ਚਰਨਜੀਤ ਚੰਨੀ, ਜਿਨ੍ਹਾਂ ਦੇ ਵਿੱਚ ਅਕਾਲੀ ਦਲ ਦੇ ਸੀਨੀਅਰ ਲੀਡਰ, ਜਿਨ੍ਹਾਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਮਾਲਵਿੰਦਰ ਕੰਗ, ਹੋਰ ਕਈ ਐਮਐਲਏ ਉੱਥੇ ਪਹੁੰਚੇ ਤੇ ਵਿਦਿਆਰਥੀਆਂ ਨੇ ਅੱਜ ਆਪਣੀ ਬਹੁਤ ਵੱਡੀ ਹਿੰਮਤ ਦਿਖਾਈ ਹੈ। ਜਿਹੜੇ ਗੇਟ ਯੂਨੀਵਰਸਿਟੀ ਦੇ ਬੰਦ ਕੀਤੇ ਗਏ ਸੀ ਸਵੇਰ ਤੋਂ ਜਾਂ ਸਾਊਂਡ ਸਿਸਟਮ ਪੁਲਿਸ ਨਹੀਂ ਸੀ ਅੰਦਰ ਜਾਣ ਦੇ ਰਹੀ, ਤਾਂ ਉਹ ਵਿਦਿਆਰਥੀ ਆਪਣੀ ਬੜੀ ਹਿੰਮਤ ਦੇ ਨਾਲ ਸਭ ਕੁਝ ਅੰਦਰ ਤੱਕ ਲੈ ਕੇ ਗਏ ਨੇ। ਇਸ ਤੋਂ ਬਾਅਦ ਇੱਕ ਤੀਜੀ ਵੱਡੀ ਖਬਰ ਹੈ ਕਿ ਅੱਜ ਫਿਰੋਜ਼ਪੁਰ ਦਾ ਪਿੰਡ ਨਾਜੂ ਸ਼ਾਹ ਵਾਲਾ, ਉੱਥੇ ਜਦੋਂ ਪੁਲਿਸ ਅੱਜ ਇੱਕ ਵਿਅਕਤੀ ਦੇ ਰੇਡ ਕਰਨ ਗਈ, ਪੁਲਿਸ ਦੱਸ ਰਹੀ ਹੈ ਕਿ ਉਹ ਨਸ਼ਾ ਤਸਕਰ ਵਿਅਕਤੀ ਸੀ। ਪੁਲਿਸ ਕਹਿ ਰਹੀ ਹੈ ਕਿ ਜਦੋਂ ਉਹਦੇ ਉੱਪਰ ਰੇਡ ਕਰਨ ਜਾਇਆ ਗਿਆ ਤਾਂ ਉਹਨੇ ਥਾਣੇਦਾਰ ਦਾ ਹੀ ਰਿਵਾਲਵਰ ਕੱਢਿਆ ਤੇ ਥਾਣੇਦਾਰ ਨੂੰ ਹੀ ਗੋਲੀ ਮਾਰ ਦਿੱਤੀ। ਉਸ ਤੋਂ ਬਾਅਦ ਪੁਲਿਸ ਦੱਸਦੀ ਹੈ ਕਿ ਉਹ ਜਿਹੜਾ ਵਿਅਕਤੀ ਹੈ ਉਹ ਉੱਥੋਂ ਨਿਕਲ ਗਿਆ ਤੇ ਜਿਹੜਾ ਉਹ ਜ਼ਖਮੀ ਹੋਇਆ ਥਾਣੇਦਾਰ ਹੈ, ਉਸ ਨੂੰ ਫਿਰੋਜ਼ਪੁਰ ਦੇ ਬਾਗੀ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਗਿਆ। ਹੁਣ ਇਹ ਜਿਹੜੀਆਂ ਵੱਡੀਆਂ ਖਬਰਾਂ ਨੇ, ਇਹ ਸੋਚਣ ਵਿਚਾਰਨ ਦੀ ਮੰਗ ਕਰਦੀਆਂ ਨੇ, ਕਿਉਂਕਿ ਯੁੱਧ ਨਸ਼ਾ ਵਿਰੁੱਧ ਪੁਲਿਸ ਕਹਿੰਦੀ ਹੈ ਅਸੀਂ ਚਲਾਇਆ ਹੋਇਆ ਤੇ ਨਸ਼ਾ ਤਸਕਰਾਂ ਦੇ ਮਨ 'ਚ ਬਹੁਤ ਵੱਡਾ ਡਰ, ਬਹੁਤ ਵੱਡੀ ਦਹਿਸ਼ਤ ਪੁਲਿਸ ਕਹਿੰਦੀ ਹੈ ਕਿ ਪੈ ਚੁੱਕੀ ਹੈ। ਪਰ ਇੱਥੇ ਵੱਡੇ ਸਵਾਲ ਨੇ ਕਿ ਜੇਕਰ ਦਹਿਸ਼ਤ ਪੈ ਚੁੱਕੀ ਹੈ ਤਾਂ ਫਿਰ ਇੰਨੀ ਜੁਰਤ ਕਿੱਥੋਂ ਆ ਗਈ, ਜਿਹੜੇ ਪੁਲਿਸ ਅਫਸਰ ਇਹ ਦੋਸ਼ ਲਾ ਰਹੇ ਨੇ, ਇਹ ਦਾਅਵਾ ਕਰ ਰਹੇ ਨੇ ਕਿ ਇੱਕ ਵਿਅਕਤੀ ਜਿਹਨੂੰ ਪੁਲਿਸ ਰੇਡ ਕਰਨ ਗਈ, ਉਹਨੇ ਪੁਲਿਸ ਦਾ ਹੀ ਰਿਵਾਲਵਰ ਕੱਢ ਕੇ ਤੇ ਗੋਲੀ ਚਲਾ ਦਿੱਤੀ। ਹੁਣ ਇਹ ਸਭ ਕੁਝ ਬਾਰੇ ਤੁਸੀਂ ਵੀ ਆਪਣਾ ਕੀਮਤੀ ਵਿਚਾਰ ਲਿਖਿਓ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਆਜ਼ਾਦ। ਬਹੁਤ ਮਿਹਰਬਾਨੀ, ਸ਼ੁਕਰੀਆ।